ਜੀ ਮਕਬੂਲਪੁਰਾ ਦੇ ਏਰੀਆ ਵਿੱਚ ਅੱਜ ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਤੇ ਜਿਸ ਵਿੱਚ ਦੋ ਬੰਦਿਆਂ ਨੂੰ ਨਸ਼ਾ ਕਰਦੇ ਹੋਏ ਦਿਖਾਇਆ ਗਿਆ ਸੀਗਾ ਇਸ ਟੀ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ ਗਿਆ ਹੈਗਾ ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਸੀਗੇ ਤੇ ਆਪਾਂ ਦੋ ਜਿਹੜੇ ਪਰਸਨ ਸੀਗੇ ਉਹਨਾਂ ਨੂੰ ਐਪ੍ਰੀਹੈਂਡ ਕੀਤਾ ਜਿਨ੍ਹਾਂ ਦਾ ਨਾਮ ਪਤਾ ਆਪਾਂ ਗੁਪਤ ਰੱਖਿਆ ਹੋਇਆ ਤੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਉੱਥੇ ਕੀ ਕਰਦੇ ਪਏ ਸੀ ਤੇ ਇਹਨਾਂ ਨੇ ਕਿਹਾ ਕਿ ਆਪਾਂ ਉਥੇ ਸ਼ਰਾਬ ਦਾ ਸੇਵਨ ਜ਼ਰੂਰ ਕੀਤਾ ਹੈ ਤੇ ਆਪਾਂ ਕੋਈ ਚਿੱਟਾ ਜਾਂ ਕੋਈ ਇੰਜੈਕਸ਼ਨ ਇਦਾਂ ਦਾ ਚੀਜ਼ ਉੱਤੇ ਕੋਈ ਬਰਾਬਤ ਨਹੀਂ ਹੋਈ ਤੇ ਇਹ ਕਬਾੜੀਆਂ ਦਾ ਕੰਮ ਕਰਦੇ ਹੈਗੇ ਆ ਤੇ ਨਸ਼ੇ ਦਾ ਜਿਹੜਾ ਇਹਨਾਂ ਸੇਵਨ ਸੀਗਾ ਉਹਨੂੰ ਕਨਫਰਮ ਕਰਨ ਵਾਸਤੇ ਆਪਾਂ ਇਹਨਾਂ ਦਾ ਜਿਹੜਾ ਡਾਕਟਰੀ ਬਲਾਈਜ਼ਾ ਕਰਾਇਆ ਗਿਆ ਹੈਗਾ ਆ ਸਿਵਲ ਹਸਪਤਾਲ ਵੱਲੋਂ ਤੇ ਜਿਹਦੇ ਵਿੱਚ ਇਹਨਾਂ ਦੇ ਜਿਹੜਾ ਬਲੱਡ ਵਿੱਚ ਐਲਕੋਹਲ ਕੰਟੈਂਟ ਮਿਲਿਆ ਹੈ ਤੇ ਹੋਰ ਇਹਨਾਂ ਵਿੱਚੋਂ ਕੋਈ ਨਸ਼ੇ ਦਾ ਕੰਟੈਂਟ ਨਹੀਂ ਮਿਲਿਆ ਤੇ ਮੈਂ ਆਪ ਜੀ ਨੂੰ ਅਪੀਲ ਕਰਨਾ ਚਾਹੁੰਦਾ ਆ ਕਿ ਜਿਹੜੀ ਗਲਤ ਅਫਵਾਹ ਫੜਾਈ ਜਾ ਰਹੀਆਂ ਹੈਗੀਆਂ ਜਿਹੜਾ ਸਾਰਾ ਸਰਕਾਰ ਦਾ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਨੂੰ ਖਰਾਬ ਕਰਨ ਵਾਸਤੇ ਜਿਹੜੇ ਮਾਰਿਆਂ ਸਾਹਿਬ ਵੱਲੋਂ ਇਹ ਮੁਹਿੰਮ 'ਚ ਆਪਣਾ ਜਿਹੜਾ ਹੱਤਪਤਾ ਕਰਦੇ ਪਏ ਆ ਮੈਂ ਰਿਕੁਐਸਟ ਕਰਦਾ ਆ ਕਿ ਜੇ ਤੁਹਾਨੂੰ ਇਦਾਂ ਦੀ ਕੋਈ ਚੀਜ਼ ਲੱਗਦੀ ਹੈ ਤੇ ਕਿਰਪਾ ਕਰਕੇ ਪੁਲਿਸ ਦੇ ਕੋਲ ਲਾਗੋ ਆਪਾਂ ਜਿਹੜੀ ਵਿਕਟਿਮ ਨੂੰ ਜਿਹੜੀ ਸਹਾਇਤਾ ਚਾਹੀਦੀ ਹੋਗੀ ਉਹ ਆਪਾਂ ਪ੍ਰੋਵਾਈਡ ਕਰਾਂਗੇ ਥੈਂਕ ਯੂ